ਬੱਚੇ ਦਾ ਆਤਮਿਕ ਜੀਵਨ ਉਦੋਂ ਹੀ ਅਸਲੀ ਹੈ ਜਦੋਂ ਉਹ ਖੇਡਾਂ, ਪਰੀ ਕਹਾਣੀਆਂ, ਸੰਗੀਤ, ਖਿਆਲ ਉਡਾਰੀ ਅਤੇ ਰਚਨਾਤਮਕਤਾ ਦੇ ਸੰਸਾਰ ਵਿੱਚ ਜਿਉਂਦਾ ਹੈ। ਇਸ ਤੋਂ ਬਿਨਾਂ ਬੱਚਾ ਬਸ ਇੱਕ ਮੁਰਝਾਇਆ ਫੁੱਲ ਹੈ। ਮੈਨੂੰ ਇਸ ਗੱਲ ਉੱਤੇ ਹੱਦੋਂ ਵੱਧ ਖੁਸ਼ੀ ਹੋਈ ਕਿ ਉੱਥੇ ਹਰ ਬੱਚੇ ਨੇ ਕਹਾਣੀ ਘੜੀ ਤੇ ਉਹਨਾਂ ਵਿੱਚੋਂ ਕਹਾਣੀ ਇੱਕ ਸੀ। ਇੱਕ ਦਿਨ ਤੜਵੈਲ ਲੁਹਾਰ ਸੂਰਜ ਕੋਲ ਗਏ ਤੇ ਕਿਹਾ, "ਸ਼੍ਰੀ ਸੂਰਜ, ਸ਼੍ਰੀ ਸੂਰਜ, ਸਾਡੇ ਲੋਹੇ ਦੇ ਹਥੌੜੇ ਟੁੱਟ ਗਏ ਨੇ ਤੇ ਛੇਤੀ ਹੀ ਚਾਂਦੀ ਦੀਆਂ ਤਾਰਾਂ ਬਣਾਉਣ ਲਈ ਕੁਝ ਨਹੀਂ ਰਹਿਣ ਲੱਗਾ। ਅਹਿਰਨਾਂ ਵੀ ਪੁਰਾਣੀਆਂ ਹੋ ਗਈਆਂ ਨੇ। ਸਾਨੂੰ ਹੋਰ ਲੋਹਾ ਲਿਆਉਣ ਲਈ ਧਰਤੀ ਤੇ ਭੇਜੋ।" ਸੂਰਜ ਨੇ ਲੁਹਾਰਾਂ ਨੂੰ ਉਹਨਾਂ ਦੇ ਰਾਹ ਤੋਰ ਦਿੱਤਾ। ਲੁਹਾਰਾਂ ਕੋਲ ਗਏ, ਪਰ ਕਾਲੇ ਬੱਦਲਾਂ ਨੇ ਉਹਨਾਂ ਦਾ ਰਾਹ ਰੋਕਿਆ ਹੋਇਆ ਸੀ। ਲੁਹਾਰਾਂ ਨੇ ਬੱਦਲਾਂ ਵਿੱਚ ਧਰਤੀ ਵੱਲ ਵੇਖਿਆ। ਉਹ ਉਚਾਈ, ਬਹੁਤ ਉਚਾਈ ਤੇ ਸਨ ਅਤੇ ਉਹਨਾਂ ਹੀ ਫੈਸਲਾ ਕਰਨਾ ਸੀ ਕਿ ਹੇਠਾਂ ਕਿਵੇਂ ਜਾਇਆ ਜਾਵੇ। ਉਹ ਸੂਰਜ ਕੋਲ ਮੁੜ ਗਏ ਅਤੇ ਕਿਹਾ, "ਸ਼੍ਰੀ ਸੂਰਜ, ਸ਼੍ਰੀ ਸੂਰਜ, ਅਸੀਂ ਧਰਤੀ ਉੱਤੇ ਕਿਵੇਂ ਪਹੁੰਚ ਸਕਦੇ ਹਾਂ? ਸਾਡੇ ਲਈ ਇੱਕ ਪੁਲ ਬਣਾ ਦੇ।" ਸੂਰਜ ਨੇ ਆਪਣੀਆਂ ਕਿਰਨਾਂ ਕਾਲੇ ਬੱਦਲਾਂ ਵਿੱਚੋਂ ਸੁੱਟੀਆਂ ਅਤੇ ਅਸਮਾਨ ਵਿੱਚ ਧੁੱਪ ਦਾ ਪੁਲ ਲਿਸ਼ਕਣ ਲੱਗ ਪਿਆ। ਧਰਤੀ ਉੱਤੇ ਲੋਕਾਂ ਨੇ ਸੁਨਹਿਰੀ ਸਤਰੰਗੀ ਪੀਂਘ ਦੇਖੀ। ਲੁਹਾਰ ਹੇਠਾਂ ਧਰਤੀ ਉੱਤੇ ਗਏ, ਲੋਕਾਂ ਤੋਂ ਲੋਹਾ ਲਿਆ ਅਤੇ ਧੁੱਪ ਦੇ ਪੁਲ ਉੱਤੇ ਸੂਰਜ ਵੱਲ ਮੁੜ ਆਏ। ਜਿਉਂ ਹੀ ਸੂਰਜ ਨੇ ਉਹਨਾਂ ਦੀਆਂ ਚਿੱਟੀਆਂ ਦਾੜ੍ਹੀਆਂ ਵੇਖੀਆਂ, ਉਹਨੇ ਆਪਣੀਆਂ ਸੁਨਹਿਰੀਆਂ ਕਿਰਨਾਂ ਵਾਪਸ ਲੈ ਲਈਆਂ ਤੇ ਸਤਰੰਗੀ ਪੀਂਘ ਗਾਇਬ ਹੋ ਗਈ।